ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮੈਂ ਆਇਆ ਹੋਇਆ ਹੈਗਾ ਲਾਹੌਲ ਸਪੀਤੀ ਦੇ ਵਿੱਚ ਤੇ ਗਿਊ ਮੋਨੈਸਟਰੀ ਪਹੁੰਚਿਆ ਹੋਇਆ। ਗਿਊ ਮੋਨੈਸਟਰੀ ਦੇ ਬਾਰੇ ਤੁਸੀਂ ਅਖਬਾਰਾਂ ਦੇ ਵਿੱਚ, ਟੀਵੀ ਚੈਨਲਾਂ ਦੇ ਉੱਤੇ ਕਾਫੀ ਦੇਖਿਆ ਹੋਣਾ ਕਿ ਇੱਥੇ ਇੱਕ 500 ਸਾਲ ਪੁਰਾਣੀ ਮਮੀ ਜਿਹੜੀ ਹੈਗੀ ਆ, ਉਹ ਸੰਭਾਲ ਕੇ ਰੱਖੀ ਹੋਈ ਹੈ। ਇਹ ਮਮੀ ਸੰਗਾ ਤੈਨਜਨ ਦੀ ਹੈਗੀ। ਇਹਦੇ ਉੱਤੇ ਕਾਫੀ ਰਿਸਰਚ ਕੀਤੀ ਗਈ ਕਿ ਕਿਤੇ ਇਹ ਐਵੇਂ ਫਰਜ਼ੀ ਤਾਂ ਨਹੀਂ ਬਣਾਈ ਗਈ, ਪਰ ਜਦੋਂ ਖੋਜ ਕੀਤੀ ਗਈ ਤਾਂ ਇਹ ਅਸਲੀ ਪਾਈ ਗਈ। ਇਸ ਮਮੀ ਦੀ ਖੋਜ 1975 ਦੇ ਵਿੱਚ ਹੋਈ ਸੀ। ਜਦੋਂ ਇੱਥੇ ਭੂਚਾਲ ਆਇਆ ਤਾਂ ਪੁਰਾਣਾ ਜਿਹੜਾ ਮੱਠ ਸੀ ਉਹ ਢਹਿ ਗਿਆ ਤੇ ਉਸ ਦੇ ਥੱਲੋਂ ਇਹ ਮਮੀ ਸਾਹਮਣੇ ਆਈ, ਜੋ ਕਿ ਮੱਠ ਦੇ ਥੱਲੇ ਇੱਕ ਅੰਡਰਗਰਾਉਂਡ ਛੋਟਾ ਜਿਹਾ ਕਮਰਾ ਬਣਿਆ ਹੋਇਆ ਸੀ ਤੇ ਉਹਦੇ ਵਿੱਚ ਸੀ। ਇਹ ਮੰਨਿਆ ਜਾਂਦਾ ਹੈ ਕਿ ਇਹ ਮਮੀ 500 ਸਾਲ ਤੋਂ ਵੀ ਜ਼ਿਆਦਾ ਪੁਰਾਣੀ ਹੈ ਤੇ ਇਹ ਬੋਧੀ ਭਿਕਸ਼ੂ ਸੰਗਾ ਤੈਨਜਨ ਦੀ ਹੈ। ਜਦੋਂ ਵੀ ਕੋਈ ਲਾਹੌਲ ਸਪੀਤੀ ਵੱਲ ਆਉਂਦਾ ਹੈ ਤਾਂ ਉਹ ਇਸ ਮੰਮੀ ਨੂੰ ਦੇਖੇ ਬਿਨਾਂ ਨਹੀਂ ਰਹਿੰਦਾ, ਕਿਉਂਕਿ ਇਸ ਮੰਮੀ ਦੇ ਵਿੱਚ ਜਿੱਥੇ ਉਹਦੀ ਤਵੱਚਾ, ਵਾਲ ਤੇ ਨਹੁੰ ਤੇ ਦੰਦ ਹਾਲੇ ਤੱਕ ਸੁਰੱਖਿਅਤ ਨੇ। ਇਹ ਵਾਕਈ ਇੱਕ ਰਹੱਸਮਈ ਜਗ੍ਹਾ ਹੈ ਤੇ ਰਹੱਸਮਈ ਮੰਮੀ ਹੈ। ਹਾਲਾਂਕਿ ਸਪੀਤੀ ਘਾਟੀ ਦੇ ਵਿੱਚ ਪਾਰੰਪਰਿਕ ਮੰਮੀਕਰਨ ਪ੍ਰਥਾਵਾਂ ਦਾ ਕੋਈ ਰਿਕਾਰਡ ਨਹੀਂ ਮਿਲਦਾ। ਕੁਝ ਸਿਧਾਂਤਾਂ ਦਾ ਸੁਝਾਅ ਹੈ ਕਿ ਇਸ ਖੇਤਰ ਵਿੱਚ ਸੁਭਾਵਿਕ ਤੌਰ 'ਤੇ ਖੁਸ਼ਕ ਤੇ ਠੰਡੀ ਜਲਵਾਯੂ, ਅੰਡਰਗਰਾਉਂਡ ਕਮਰੇ ਦੇ ਵਿੱਚ ਤਾਂਬੇ ਤੇ ਪਾਰੇ ਦੀ ਮੌਜੂਦਗੀ ਨੇ ਮੰਮੀ ਨੂੰ ਸੁਰੱਖਿਅਤ ਰੱਖਿਆ ਗਿਆ ਹੈਗਾ। ਹੈਰਾਨੀ ਦੀ ਗੱਲ ਇਹ ਹੈ ਕਿ ਇਸ ਨੂੰ ਸੁਰੱਖਿਅਤ ਰੱਖਣ ਦੇ ਲਈ ਕਿਸੇ ਵੀ ਤਰ੍ਹਾਂ ਦੇ ਕੋਈ ਕੈਮੀਕਲ ਦੀ ਵਰਤੋਂ ਨਹੀਂ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਅੱਖ ਤੇ ਦੰਦ ਉਸੇ ਤਰ੍ਹਾਂ ਬਰਕਰਾਰ ਨੇ। ਇਸ ਨੂੰ ਲਾਹੌਲ ਸਪੀਤੀ ਦੇ ਗਿਊ ਪਿੰਡ ਦੀ ਜੋ ਮੋਨੈਸਟਰੀ ਹੈ, ਉੱਥੇ ਸੰਭਾਲ ਕੇ ਰੱਖਿਆ ਗਿਆ ਹੈਗਾ ਤੇ ਇਹ ਮੋਨੈਸਟਰੀ ਵੀ ਬੜੀ ਸੋਹਣੀ ਹੈ। ਜੇਕਰ ਤੁਸੀਂ ਲਾਹੌਲ ਸਪੀਤੀ ਦੇ ਵਿੱਚ ਘੁੰਮਣ ਆਏ ਹੋਏ ਹੋ ਜਾਂ ਘੁੰਮਣ ਦਾ ਵਿਚਾਰ ਬਣਾ ਰਹੇ ਹੋ ਤਾਂ ਇੱਥੇ ਆਉਣਾ ਨਾ ਭੁੱਲਿਓ।
ਚਲਿਏ।
ਆਓ ਜੀ, ਆਓ ਚਲੀਏ। ਹੁਣ ਆਪਾਂ ਨਾਸ਼ਤਾ ਕਰ ਲਿਆ ਜੀ।
ਹਾਂਜੀ ਹਾਂਜੀ
ਠੀਕ। ਮੋਨੈਸਟਰੀ ਦੇ ਵਿੱਚ ਇਹ ਇੱਕ ਢਾਬਾ ਬਣਿਆ ਹੋਇਆ ਤੇ ਬਹੁਤ ਵਧੀਆ ਪਰੌਂਠੇ, ਚਟਨੀ ਮਿੱਠੀ ਵੀ ਤੇ ਦੂਜੀ ਵੀ ਮਿਰਚਾਂ ਵਾਲੀ ਵੀ ਜੀ। ਤੇ ਲੈ ਸਾਹਿਬ, ਚਾਹ ਦੇ ਤਾਂ ਕਿਆ ਕਹਿਣੇ ਜੀ।
ਕਿਆ ਬਾਤ ਹੈ। ਠੀਕ ਠੀਕ ਹੈ ਆਂਟੀ, ਠੀਕ ਹੈ ਆਂਟੀ, ਓਕੇ, ਜੂਲੇ ਜੂਲੇ। ਲਓ ਵੀ ਦੋਸਤੋ, ਚਾਹ ਪੀ ਲਈ ਤੇ ਹੁਣ ਪਾਈਏ ਆਪਾਂ ਰਵਾਨਗੀ ਨਾਕੋ ਵੱਲ ਨੂੰ ਤੇ ਦੇਖਦੇ ਹਾਂ ਅੱਗੇ ਕੀ ਕੁਝ ਦੇਖਣ ਨੂੰ ਮਿਲਦਾ ਹੈ। ਤੇ ਸੜਕਾਂ ਦਾ ਤੁਸੀਂ ਹਾਲਤ ਦੇਖੀ ਹੈ।
Ah,
What is your name, please?
Charlotte.
Okay. And her?
Charlotte. Also, we have the same name.
Oh, very nice. And you are from?
Nice to meet you. From France.
Thank you. From France. And you are coming from Manali on bicycle?
Yeah. On bicycle, exactly.
Very nice.
Yeah.
In how many days?
Now it's been 7 days, and we still have 7 days to go to Shimla.
Okay. In 14 days.
Yes.
Very nice.
<laughs>
And we are taking 12 days on bike, on motorbike.
Ah, 12 days.
Yeah.
Nice. You are going to Kaza tonight.
Now we are going to Kaza and then Manali.
Okay.
Coming from Shimla.
Okay.
Yeah.
So nice.
And what about the India will you say?
Sorry?
What about India you feel?
We feel very comfortable here in Himachal Pradesh, and we enjoy a lot India, yeah.
Okay.
And the food is delicious.
Have you visited Punjab?
No, never been.
Never.
No.
Okay. It's a very nice place and very safe place.
Okay.
You have to visit Sri Amritsar Sahib. Golden Temple is there.
Okay.
Have you heard about the Golden Temple?
Not yet.
No.
No.
Okay. You also?
No.
Golden Temple.
Good.
Okay.
Okay. We will see. Yeah.
For next trip.
Yeah.
Okay. Chalo, nice.
Okay, thank you very much.
Thank you. Thank you. Take care.
Bye bye.
Bye bye. Best of luck.
Bye.
Thank you. ਤਾਂ ਦੋਸਤੋ, ਇਹ ਸੀਗੇ ਫਰਾਂਸ ਤੋਂ ਆਈਆਂ ਹੋਈਆਂ ਕੁੜੀਆਂ। ਇਹ ਇਕੱਲੀਆਂ ਨਿਕਲੀਆਂ ਹੋਈਆਂ ਦੇਖੋ ਮਨਾਲੀ ਤੋਂ ਸ਼ਿਮਲਾ ਵੱਲ ਨੂੰ ਇਸ ਰੂਟ ਦੇ ਉੱਤੇ, ਤੇ ਸਾਨੂੰ ਇੱਥੇ ਕਾਜਾ ਤੋਂ ਤਕਰੀਬਨ 5-7 ਕਿਲੋਮੀਟਰ ਪਿੱਛੇ ਮਿਲੀਆਂ ਨੇ। ਉਹ ਦੇਖੋ, ਉਹ ਸਾਈਕਲ ਤੇ ਜਾ ਰਹੀਆਂ ਨੇ।
ਇਹਨਾਂ ਨੂੰ ਕਹਿੰਦੇ ਜੀ ਬੁਲੰਦ ਹੌਸਲੇ, ਹਨਾ?
ਹਾਂ ਬਿਲਕੁਲ,
ਦੇਖੋ, ਆਪਾਂ ਬਾਈਕ ਤੇ ਵੀ ਸੋਚਦੇ ਆ 10 ਵਾਰੀ, ਲੇਕਿਨ ਕੁੜੀਆਂ ਦਾ ਸਾਈਕਲ ਤੇ ਨਿਕਲਣਾ।
ਹਾਂ, ਪਰ ਇੱਕ ਗੱਲ ਇਹ ਪੁਰਾਣੀ ਸਾਹਿਬ, ਆਪਾਂ 12 ਦਿਨਾਂ ਦਾ ਟੂਰ ਬਣਾਇਆ, ਠੀਕ ਹੈ, ਮੋਟਰਸਾਈਕਲ ਤੇ, ਇਹ 14 ਦਿਨਾਂ ਦੇ ਵਿੱਚ ਉੱਥੇ ਪਹੁੰਚ ਜਾਣੀ।
ਹਾਂ, ਇਹ 14 ਸਾਈਕਲਿੰਗ ਤੇ ਕਵਰ ਕਰ ਲਿਆ ਇਹਨਾਂ ਨੇ, ਬੜੀ ਹੈਰਾਨੀ ਵਾਲੀ ਗੱਲ ਹੈ।
ਕਿਆ ਬਾਤ ਹੈ। ਹਾਂ।
ਦੋਸਤੋ, ਆਪਾਂ ਰਸਤੇ ਦੇ ਵਿੱਚ ਤਾਬੋ ਦੇ ਨੇੜੇ ਰੁਕੇ ਸੀਗੇ। क्या नाम है भाई आपके रेस्टोरेंट का?
ਸਮਸਾਰਾ ਕੈਂਪ।
ਸਮਸਾਰਾ।
ਜੀ।
ਸਮਸਾਰਾ ਕੈਂਪ ਜੇ ਹੈ। ਲਰੀ, ਲਰੀ ਕਿ ਲਾਰੀ?
ਲਰੀ।
ਲਰੀ ਹੈ, ਤਾਬੋ ਤੋਂ 4-5 ਕਿਲੋਮੀਟਰ ਪਹਿਲਾਂ। ਇੱਥੇ ਆਪਣੇ ਮੇਰਠ ਤੋਂ ਸਾਥੀ ਉਹ ਚਲਾ ਰਹੇ ਨੇ ਤੇ ਹੁਣ ਚਾਹ ਚੂਹ ਪੀਤੀ ਹੈ ਤੇ ਫਿਰ ਚੱਲਦੇ ਹਾਂ ਅੱਗੇ ਆਪਾਂ ਤਾਬੋ ਨੂੰ। ਦੋਸਤੋ, ਆਪਾਂ ਚੱਲੇ ਹੋਏ ਹਾਂ ਨਾਕੋ ਤੋਂ ਤਾਬੋ ਨੂੰ। ਗਿਊ ਮੋਨੈਸਟਰੀ ਤੋਂ ਬਾਅਦ ਕੁਝ ਇਸ ਤਰ੍ਹਾਂ ਦੇ ਦ੍ਰਿਸ਼ ਤੁਹਾਨੂੰ ਦੇਖਣ ਨੂੰ ਮਿਲਣਗੇ। ਸਿੰਗਲ ਸੜਕ, ਨਾਲ ਵਹਿੰਦਾ ਦਰਿਆ ਤੇ ਵੱਖ-ਵੱਖ ਤਰ੍ਹਾਂ ਦੇ ਪਹਾੜ। ਆਹ ਦੇਖੋ ਤੁਸੀਂ, ਸਾਹਮਣੇ ਦਾ ਪਹਾੜ ਬਿਲਕੁਲ ਅਲੱਗ ਤਰ੍ਹਾਂ ਦਾ ਹੈ। ਜਿੱਥੇ ਹੁਣ ਆਪਾਂ ਚਾਹ ਪੀਤੀ ਹੈ, ਆਹ ਨਾਰੋ ਰੈਸਟੋਰੈਂਟ ਹੈ ਇੱਥੇ। ਜਿਸ ਕਸਬੇ ਦੀ ਸਾਨੂੰ ਲੰਮੇ ਸਮੇਂ ਤੋਂ ਉਡੀਕ ਸੀ ਤੇ ਆਪਾਂ ਉਹਦੇ ਹੁਣ ਦੁਆਰ 'ਤੇ ਆਂ ਤੇ ਆ ਹੋਰ ਰਾਈਡਰ ਸਾਥੀ ਗਰੁੱਪ ਦੇ ਵਿੱਚ ਆ ਰਹੇ ਨੇ। ਇਹ ਅਲੱਗ-ਅਲੱਗ ਜਗ੍ਹਾ ਤੋਂ ਨੇ, ਆਪਾਂ ਨੂੰ ਪਿੱਛੇ ਨਾਰਕੰਡਾ ਦੇ ਵਿੱਚ ਵੀ ਮਿਲੇ ਸੀਗੇ ਤੇ ਰਸਤੇ ਦੇ ਵਿੱਚ ਮਿਲਦੇ ਆਏ ਨੇ। ਹੁਣ ਇੱਥੇ ਜਿਹੜੇ ਹੈਗੇ ਨੇ, ਇਹਨਾਂ ਦੇ ਵਿੱਚ ਕੁਛ ਗੋਰੇ ਵੀ ਹੈਗੇ ਨੇ ਜਿਹੜੇ USA ਤੋਂ ਆਏ ਹੋਏ ਨੇ। ਇਹ ਪੂਰਾ ਗਰੁੱਪ ਇੱਕ ਕੰਪਨੀ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਇਹ ਗਰੁੱਪ ਦੇ ਵਿੱਚ ਆਏ ਹੋਏ ਨੇ। ਤੇ ਆਪਾਂ ਇਸ ਵੇਲੇ ਦੋਸਤੋ ਤਾਬੋ ਦੇ ਦਰਵਾਜ਼ੇ ਤੇ ਹਾਂ ਤੇ ਕੁਛ ਮੀਟਰ ਦੀ ਦੂਰੀ ਦੇ ਉੱਤੇ ਹੀ ਹੈਗਾ ਆਪਣੇ ਤੋਂ ਤਾਬੋ। ਤੇ ਆਪਾਂ ਇਸ ਤੋਂ ਬਾਅਦ ਅੱਗੇ ਚੱਲਾਂਗੇ ਤਾਬੋ ਵੱਲ ਨੂੰ ਤੇ ਤਾਬੋ ਦੇ ਨਜ਼ਾਰੇ ਵੀ ਦੇਖਦੇ ਹਾਂ ਕਿ ਕੀ ਕੁਝ ਉੱਥੇ ਦੇਖਣ ਵਾਲਾ ਹੈਗਾ। ਅਸਲ ਦੇ ਵਿੱਚ ਜਿਸ ਏਰੀਏ ਦੇ ਵਿੱਚ ਆਪਾਂ ਪਹਿਲੀ ਵਾਰ ਜਾਈਏ, ਉਹ ਆਪਾਂ ਨੂੰ ਜ਼ਿਆਦਾ ਆਕਰਸ਼ਿਤ ਕਰਦਾ। ਜਿੱਥੇ ਪਹਿਲਾਂ ਜਾ ਚੁੱਕੇ ਹੋਈਏ, ਉਹਦਾ ਇੰਨਾ ਕਰੇਜ਼ ਨਹੀਂ ਰਹਿੰਦਾ। ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਮੈਂ ਜ਼ਿਆਦਾ ਵਾਰ ਇੱਕੋ ਥਾਂ 'ਤੇ ਨਾ ਜਾਵਾਂ ਅਤੇ ਹਰ ਵਾਰ ਨਵੀਂ ਜਗ੍ਹਾ 'ਤੇ ਜਾਵਾਂ। ਅਤੇ ਹੁਣ ਆਪਾਂ ਖੜ੍ਹੇ ਹਾਂ ਤਾਬੋ ਦੇ।